ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ Gay Prade ਨੂੰ ਲੈ ਕੇ ਵਿਵਾਦ ਥਮਣ ਦਾ ਨਾਮ ਹੀ ਨਹੀਂ ਲੈ ਰਿਹਾ। ਜਿੱਥੇ ਪਹਿਲਾਂ ਸਤਾਈ ਅਪ੍ਰੈਲ ਨੂੰ Gay Prade ਦਾ ਐਲਾਨ ਕੀਤਾ ਗਿਆ ਤੇ ਰੋਜ਼ ਗਾਰਡਨ ਤੋਂ ਇਹ ਪੰਜ ਵਜੇ ਸ਼ਾਮ ਦੇ ਜਿਹੜੀ ਹੈ Gay Prade start ਹੋਣੀ ਸੀ, ਪਰ ਉਸ ਤੋਂ ਪਹਿਲਾਂ ਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ। ਜੇਕਰ ਗੱਲ ਕੱਲ੍ਹ ਦੀ ਕਰੀਏ ਤਾਂ ਕੱਲ੍ਹ ਵੀ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ ਕਿ ਗੁਰੂ ਨਗਰੀ ਦੇ ਵਿੱਚ ਅਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਤਾਂ ਪਰਮਜੀਤ ਸਿੰਘ ਅਕਾਲੀ ਹੋਰਾਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ ਸੀ। ਤੇ ਉੱਥੇ ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਮਾਨ ਸਿੰਘ ਅਕਾਲੀ ਨਿਹੰਗ ਸਿੰਘ ਨੇ, ਉਹਨਾਂ ਦੇ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਵਿਰੋਧ ਜਿਹੜਾ ਜਤਾਇਆ ਗਿਆ ਹੈ। ਉਹਨਾਂ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ ਕਿ ਜੇਕਰ ਇਹ Gay Prade ਹੁੰਦੀ ਹੈ ਅੰਮ੍ਰਿਤਸਰ ਦੇ ਵਿੱਚ ਤਾਂ ਇਹ ਚੰਗਾ ਨਹੀਂ ਹੋਏਗਾ। ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਨੂੰ ਅਪੀਲ ਨਹੀਂ ਕਰਾਂਗੇ, ਅਸੀਂ ਸਿੱਧਾ ਹੁਣ ਕਾਰਵਾਈ ਕਰਾਂਗੇ। ਉਹਨਾਂ ਨੇ ਕਿਹਾ ਕਿ ਜੇਕਰ ਇਹ Gay Prade ਹੁੰਦੀ ਹੈ ਤਾਂ ਇਸ ਦਾ ਜ਼ਿੰਮੇਵਾਰ ਜੇਕਰ ਕੋਈ ਹੁੰਦਾ ਹੈ ਤਾਂ ਉਹ ਸਿਰਫ ਪ੍ਰਸ਼ਾਸਨ ਹੋਏਗਾ। ਉਹਨਾਂ ਨੇ ਕਿਹਾ ਕਿ ਕਿਸੇ ਵੀ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਇਹ Gay Prade ਜਿਹੜੀ ਹੈ ਉਹ ਨਹੀਂ ਹੋਣ ਦਿਆਂਗੇ। ਤਾਂ ਹੁਣ ਲਗਾਤਾਰ Gay Prade ਨੂੰ ਲੈ ਕੇ ਵਿਵਾਦ ਜਿਹੜਾ ਉਹ ਵਧਦਾ ਜਾ ਰਿਹਾ ਹੈ, ਤਾਂ ਲਗਾਤਾਰ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਆਪਣਾ ਵਿਰੋਧ ਜਿਹੜਾ ਉਹ ਦਰਜ ਕਰਵਾਇਆ ਜਾ ਰਿਹਾ ਹੈ ਤੇ ਨਾਲ ਦੀ ਨਾਲ ਆਪਣੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਤਾਂ ਚੇਤਾਵਨੀ ਦਿੰਦੇ ਹੋਏ ਨਿਹੰਗ ਸਿੰਘ ਜਿਹੜੇ ਨੇ ਮਾਨ ਸਿੰਘ ਅਕਾਲੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਬਿਆਨ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸੁਣਿਆ ਸੀ ਮੇਲੇ ਲੱਗਦੇ ਆ ਡੰਗਰਾਂ ਦੇ, ਕੁੱਤਿਆਂ ਦੇ, ਘੋੜਿਆਂ ਦੇ, ਹਨਾ, ਸ਼ੇਰਾਂ ਦੇ, ਪਰ ਆਹ ਨਵਾਂ ਹੀ ਕੰਮ ਹੋ ਗਿਆ ਜਿਹੜਾ ਟੈਂਪੂਆਂ ਵਾਲਾ ਵੀ ਕੰਮ ਸ਼ੁਰੂ ਹੋ ਗਿਆ, ਹਨਾ। ਅੰਮ੍ਰਿਤਸਰ ਦੀ ਧਰਤੀ ਇੱਕ ਪਾਵਨ ਧਰਤੀ ਆ। ਇਸ ਧਰਤੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦਾ ਪਾਵਨ ਸਥਾਨ ਆ। ਤੇ ਜਿਹੜਾ ਘੁੜਕਾ ਪਾਰਟੀ ਉੱਥੇ ਆ ਮੇਲਾ ਕਰਾਉਣ ਜਾ ਰਿਹਾ ਨਾ, ਜਿਹੜੇ ਵੀ ਉਹਨਾਂ ਦੇ ਪ੍ਰਬੰਧਕ ਪ੍ਰਬੰਧਕ ਆ, ਉਹਨਾਂ ਨੂੰ ਸਾਡੇ ਵੱਲੋਂ ਬਈ ਬੇਨਤੀ ਬੋਨਤੀ ਨਹੀਂ, ਸਾਡੇ ਵੱਲੋਂ ਸੱਦਾ ਖੁੱਲਾ ਸੱਦਾ ਹੀ ਆ ਵੀ ਜਾਂ ਤੇ ਡਾਂਗੋ ਡਾਂਗੀ ਆ ਜਾਓ ਤੇ ਜਾਂ ਫਿਰ ਇਕੱਠਾ ਕਰਕੇ ਤੇ ਆਪਣਾ ਰਾਹ ਪੈ ਜਾਓ।
ਬਿਲਕੁਲ ਬਿਲਕੁਲ
ਇਹ ਅੰਮ੍ਰਿਤਸਰ ਦੀ ਧਰਤੀ ਬੜੀ ਪਾਵਨ ਪਵਿੱਤਰ ਧਰਤੀ ਆ। ਇਹ ਸੂਰਬੀਰ ਬਚਨ ਕੇ ਬਲੀ ਯੋਧਿਆਂ ਨੇ ਇੱਥੇ ਸਿਰ ਵਾਰੇ ਆ ਇਸ ਧਰਤੀ ਵਾਸਤੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਣੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਨੂੰ ਆਜ਼ਾਦ ਕਰਾਉਣ ਵਾਸਤੇ ਨਾ ਜ਼ਾਲਮਾਂ ਦੇ ਸਿਰ ਲਾਏ ਤੇ ਸੰਸਾਰ ਦੇ ਲੋਕਾਂ ਨੂੰ ਦੱਸਿਆ ਵੀ ਅਸੀਂ ਉਹਦੇ ਪੋਤਿਆਂ ਜਿਹਨੇ ਸਾਨੂੰ ਮਰਨਾ ਸਿਖਾਇਆ, ਤੇ ਜਿਨ੍ਹਾਂ ਨੂੰ ਮਰਨਾ ਆਉਂਦਾ ਉਹਨਾਂ ਨੂੰ ਝੁਕਣਾ ਨਹੀਂ ਆਉਂਦਾ। ਇਹ ਕਰਕੇ ਬਾਬਾ ਦੀਪ ਸਿੰਘ ਦੇ ਵਾਰਸ ਅਜੇ ਬੈਠੇ ਆ।
ਬਿਲਕੁਲ
ਤੇ ਨਾਲੇ ਪੰਥ ਬੁੱਢਾ ਦਲ ਸਦਾ ਗੱਜਦਾ ਹੀ ਰਿਹਾ, ਇਹ ਮੁਸੀਬਤਾਂ ਦੇ ਵਿੱਚ ਗੱਜਿਆ ਵਾ। ਤੇ ਜਦੋਂ ਵੱਡੇ ਵੱਡੇ ਇੱਥੇ ਜ਼ਾਲਮ ਚੜ੍ਹ ਕੇ ਆਉਂਦੇ ਨੇ ਨਾ, ਇਹਨਾਂ ਦੀਆਂ ਧੌਣ ਚੋਂ ਕਿੱਲਾ ਕੱਢਦਾ। ਇਹਦੇ ਘੜੁੱਕਿਆਂ ਦੀ ਕਿਹੜੀ ਗੱਲ ਆ? ਇਹਨਾਂ ਨੂੰ ਮੈਂ ਇੱਕੋ ਗੱਲ ਕਹਿਣਾ ਵੀ ਬਈ ਬੰਦੇ ਦੇ ਪੁੱਤਾਂ ਨੂੰ ਆਪਣਾ ਮੇਲਾ ਮੂਲਾ ਜਿਹਾ ਬੰਦ ਕਰ ਦੋ, ਚੰਗੀ ਗੱਲ ਆ। ਨਹੀਂ ਤੇ ਮੈਂ ਹੋਰ ਵੀ ਜਿੰਨੇ ਆਪਣੇ ਸੱਜਣ ਭਰਾ ਮਾਨ ਸਿੰਘ ਜੀ ਜਾ ਰਹੇ ਆ ਨਾ, ਮੰਡੀ ਦੇ ਵਿੱਚੋਂ ਬੜੇ ਬੜੇ ਖੀਰੇ ਲਿਆਓ, ਇਹਨਾਂ ਨੇ ਮੇਰੇ ਦੇ ਕੇ ਤੋਰੀਏ ਇਹਨਾਂ ਨੂੰ।
ਬਿਲਕੁਲ ਬਿਲਕੁਲ।
ਫੇਰ ਨਾ ਆਖਿਓ ਵੀ ਬਈ ਨੁਕਸਾਨ ਕੀਤਾ ਸਾਡਾ। ਤੁਹਾਨੂੰ ਪੰਜਾਬੀ 'ਚ ਇੱਕ ਵਾਰੀ ਦੱਸਤਾ, ਇਹ ਜਿਹੜਾ ਮੇਲਾ ਮੂਲਾ ਜਾਂ ਇਹਨੂੰ ਕਿਤੇ ਹੋਰ ਸ਼ਹਿਰ 'ਚ ਲੈ ਜਾਓ, ਅੰਮ੍ਰਿਤਸਰ ਦੀ ਧਰਤੀ ਤੇ ਇਹੋ ਜਿਹਾ ਕੰਮ ਨਾ ਕਰੋ ਕਿ ਜਿਹਦੇ ਨਾਲ ਮੁੜ ਤੋਂ ਜਿਹੜੇ ਸਾਡੇ ਹੱਥ ਮਾਲਾ ਤੇ ਆ ਉਹ ਸਾਡੇ ਸ਼ਸਤਰਾਂ ਤੇ ਨਾ ਜਾਣ, ਕਿਉਂਕਿ ਮਾਨ ਸਿੰਘ ਜੀ ਇਹ ਧਾਰ ਧਾਰਾਂ ਤੇ ਲਾ ਕੇ ਰੱਖਦੇ ਆ।
ਵੀ ਆ ਸ਼ਸਤਰਾਂ ਦੇ ਤਾਂ ਜਾਣ।
ਅਸਲ ਵਿੱਚ ਇਹ ਸੋਚਦੇ ਆ ਵੀ ਮਤਲਬ ਜਿੱਦਾਂ ਬਾਹਰਲੇ ਦੇਸ਼ਾਂ 'ਚ ਉਹਨਾਂ ਨੇ ਕਾਨੂੰਨ ਬਣਾ ਲਿਆ, ਕੋਈ ਜੈਂਡਰ ਜਿਹਾ ਚੇਂਜ ਕਰਾ ਲੈਂਦੇ ਆ ਆਪਣੇ ਹਨਾ ਬੰਦੇ ਮੁੰਡੇ, ਇਹ ਇਹਨਾਂ ਨੂੰ ਯਾਰਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਇਸ ਤਰ੍ਹਾਂ ਦੇ ਪੱਗਾਂ ਬੰਨੀਆਂ, ਮੇਰੇ ਘੋੜੇ ਜਿਹੇ ਲੰਮੀਆਂ ਲੰਮੀਆਂ ਦਾੜੀਆਂ ਰੱਖੀਆਂ, ਕੀ ਕਰਦੇ ਫਿਰਦੇ ਆ, ਸਿੱਖਾਂ ਦੀ ਛਵੀ ਖਰਾਬ ਕਰਨ ਡਏ ਆ। ਇਹ ਨਾਲ ਹੀ ਪ੍ਰਸ਼ਾਸਨ ਨੂੰ ਅਸੀਂ ਦੱਸ ਦਿੰਦੇ ਆ ਵੀ ਇਹਨਾਂ ਦਾ ਜਿਹੜਾ ਇਹਨਾਂ ਦਾ ਇਕੱਠਾ ਕਰ ਦਿਓ, ਇਹਦੇ ਚ ਭਲਾ ਜੇ। ਫੇਰ ਨਾ ਆਖਿਓ ਨਿਹੰਗ ਸਿੰਘ ਜਥੇਬੰਦੀਆਂ ਆਉਣਗੀਆਂ, ਬੁੱਢਾ ਦਲ ਤਿਆਰ ਬਰ ਤਿਆਰ ਬੈਠਾ, ਹੋਰ ਜਥੇਬੰਦੀਆਂ ਜਿੱਥੇ ਆਉਣਗੀਆਂ ਉਹਦੇ ਬਾਬਾ ਮਾਨ ਸਿੰਘ ਜਥੇਬੰਦੀ ਉਹ ਵੀ ਪਹੁੰਚੂਗੀ।
ਬਿਲਕੁਲ।
ਤੇ ਬੁੱਢਾ ਦਲ ਹਮੇਸ਼ਾ ਹੀ ਜਿਹੜਾ ਵਾ ਉਹ ਮਤਲਬ ਤਤਪਰ ਹੀ ਰਿਹਾ ਵਾ। ਅਸੀਂ ਜਿਹੜੇ ਵੀ ਅੱਜ ਤੱਕ ਕਾਰਜ ਕੀਤੇ ਆ, ਪੰਥ ਬੁੱਢਾ ਦਲ ਇੱਕ ਡਾਹ ਕੇ ਖੜਿਆ ਤੇ ਇੱਕ ਡਾਹ ਖੜੂਗਾ। ਹੋਰ ਵੀ ਜਥੇਬੰਦੀਆਂ ਜਿਹੜੀਆਂ ਪਹੁੰਚ ਰਹੀਆਂ ਉਹਨਾਂ ਦਾ ਵੀ ਧੰਨਵਾਦ ਆ। ਤੇ ਬਾਕੀ ਬਈ ਜਿਹੜਾ ਮੇਲਾ ਕਰਾ ਰਿਹਾ ਉਹਨੂੰ ਇਹ ਨਹੀਂ ਪਤਾ ਵੀ ਕਿੱਡੀ ਪਵਿੱਤਰ ਧਰਤੀ ਆ, ਹੈ ਵੀ ਕਿਹੜਾ ਕੰਮ ਅਸੀਂ ਕਰਾਉਣ ਡਏ।
ਧਰਤੀ ਆ, ਬਿਲਕੁਲ।
ਕਰਾਉਣਾ ਲੋਕਾਂ ਦੀਆਂ ਤੇ ਗਰੀਬ ਦੀਆਂ ਧੀਆਂ ਭੈਣਾਂ ਦਾ ਰਿਸ਼ਤਾ ਕਰਾਓ, ਉਹਨਾਂ ਦੇ ਵਿਆਹ ਕਰਾਓ, ਕੋਈ ਭਲਾ ਕਰੋ, ਕੋਈ ਰਾਸ਼ਨ ਰੂਸ਼ਨ ਵੰਡੋ ਲੋਕਾਂ ਨੂੰ, ਮੰਡੀ ਲਾਉਣੀ, ਕੋਈ ਚੰਗੇ ਜਾਨਵਰ ਲੈ ਕੇ ਆਓ, ਉਹ ਬਾਹਰੋਂ ਲਿਆਓ, ਉਹਨਾਂ ਨੂੰ ਇੱਥੇ ਸੰਸਾਰ ਦੇ ਲੋਕਾਂ ਨੂੰ ਦੱਸੋ, ਪੰਜਾਬ ਦੇ ਲੋਕਾਂ ਨੂੰ ਵੀ ਆਹ ਬਾਹਰ ਦੀ ਬਰੀਡ ਆ।
ਵਿਆਹ ਕਰੋ।
ਇਹ ਦੀ ਬਰੀਡ ਆ ਗਈ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਪੰਜਾਬ ਦੇ ਵਿੱਚ ਸਰਦਾਰ ਜਿਹੜੇ ਪੁੱਤ ਬਹਾਦਰ ਪੈਦਾ ਹੁੰਦੇ ਸੀ,
ਹੁਣ ਤਾਂ ਬਾਬਾ ਜੀ, ਹੁਣ ਤਾਂ ਅਮਰੀਕਾ ਵਾਲਿਆਂ ਨੇ ਵੀ ਇਹਨਾਂ ਦਾ ਉੱਥੋਂ ਇਹਨਾਂ ਦੀ ਕੈਂਸਲ ਕਰ ਦਿੱਤੀ ਆ।
ਘੜੁੱਕੇ ਸਾਰੇ ਭਜਾ ਦੇਣੇ ਉਹਨਾਂ ਨੇ।
ਹਾਂਜੀ, ਟਰੰਪ ਕਰ ਦਿੱਤਾ।
ਇਹਨਾਂ ਮੇਰੇ ਹਾਂ
ਚਲੋ ਅਸੀਂ ਇਹ ਨਹੀਂ ਕਹਿੰਦੇ ਹਰ ਇੱਕ ਨੂੰ ਜੀਣ ਦਾ ਹੱਕ ਆ, ਪਰ ਬਾਬਾ ਜੀ ਉਹ ਦਰਬਾਰ ਸਾਹਿਬ ਉੱਥੇ ਸਾਡਾ ਇੱਕ ਪਵਿੱਤਰ ਸਥਾਨ ਆ।
ਹੂੰ
ਅਸੀਂ ਜਿਹੜੇ ਵੀ ਆਪਣੇ ਉੱਥੇ ਪ੍ਰਬੰਧਕ ਲੱਗੇ ਹੋਏ ਨੇ, ਐਸ ਜੀ ਪੀ ਸੀ ਦੇ ਕਮੇਟੀ ਵਾਲੇ ਜੋ ਵੀ ਪ੍ਰਧਾਨ ਨੇ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਜੇ ਉਹਨਾਂ ਤੱਕ ਗੱਲ ਨਹੀਂ ਵੀ ਪਹੁੰਚੀ ਤੇ ਉਹ ਇਸ ਮਸਲੇ ਤੇ ਵੀ ਕਹਿਣ। ਬਾਕੀ ਨਹੀਂ ਤਾਂ ਬਾਬਾ ਜੀ ਫੌਜਾਂ ਨੇ ਤਾਂ ਆਪਣੇ ਐਕਸ਼ਨ, ਆਪਾਂ ਐਕਸ਼ਨ ਘੱਟ ਤੇ ਆਪਾਂ ਰਿਐਕਸ਼ਨ ਦੇ ਵਿੱਚ ਵੱਧ ਭਰੋਸਾ ਰੱਖਦੇ ਹਾਂ, ਹਨਾ ਜੀ।
ਲੈਣਾ ਹੀ ਲੈਣਾ। ਆਪਣੀ ਦਵਾਈ ਇਦਾਂ ਦੀ ਹੈ ਵੀ ਜਿਹੜੀ ਖਰਾਬ ਕਰ ਦਿੰਦੀ ਅੰਦਰੋਂ।
ਤੇ ਐਵੇਂ ਬਾਬਾ ਜੀ ਉਹਦੇ ਵਿੱਚ ਸਾਨਾਂ ਦੇ ਮਤਲਬ ਕਿ ਭੇੜ ਹੋਣੇ ਆ, ਇਹ ਸਾਨ ਨਹੀਂ ਹੈਗੇ ਵੀ ਸਾਡੇ ਆਪਣੇ ਬੰਦਿਆਂ ਨੇ ਆਪਸ 'ਚ ਵੱਧ ਕਰਨਾ ਆ ਤੇ ਇਹਨਾਂ ਦਾ ਵੱਧ ਵੱਜਣਾ ਆ। ਅਸੀਂ ਡੀਸੀ ਨੂੰ, ਸੀਪੀ ਨੂੰ ਇੱਦਾਂ ਦਾ ਅੰਮ੍ਰਿਤਸਰ ਦੀ ਧਰਤੀ ਤੇ ਕੋਈ ਵੀ ਮੇਲਾ ਨਹੀਂ ਹੋਣਾ ਚਾਹੀਦਾ। ਇਹ ਆਪਾਂ ਕਹਿ ਦਿੱਤਾ ਆ, ਵੀਰ ਹੋਣਾ ਨੇ ਵੀ ਕਹਿ ਦਿੱਤਾ ਆ, ਹੋਰ ਵੀ ਵੀਰ ਜਥੇਬੰਦੀਆਂ ਜਿਹੜੀਆਂ ਬਿਆਨ ਦੇਣ ਡਈਆਂ ਆ। ਜੇ ਅੱਜ ਇੱਕ ਜਗ੍ਹਾ ਹੋਊਗਾ।
ਤਾਂ ਤੁਸੀਂ ਸੁਣਿਆ ਇਹ ਸਨ ਨਿਹੰਗ ਸਿੰਘ ਮਾਨ ਸਿੰਘ ਅਕਾਲੀ, ਜਿਨ੍ਹਾਂ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਆਪਣਾ ਵਿਰੋਧ ਜਿਹੜਾ ਉਹ ਦਰਜ ਕਰਵਾਇਆ ਗਿਆ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਕੋਈ ਅਪੀਲ ਵਗੈਰਾ ਨਹੀਂ ਕਰਨੀ, ਅਸੀਂ ਸਿੱਧੀ ਚੇਤਾਵਨੀ ਦਿੰਦੇ ਹਾਂ ਤੇ ਸਿੱਧੇ ਤੌਰ ਦੇ ਉੱਤੇ ਉਹਨਾਂ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ। ਤੇ ਲਗਾਤਾਰ ਵੱਧ ਰਹੇ ਵਿਰੋਧ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ Gay Prade ਨੂੰ ਲੈ ਕੇ ਲਗਾਤਾਰ ਕਾਫੀ ਵਿਵਾਦ ਛਿੜ ਰਿਹਾ ਹੈ। ਨਿਹੰਗ ਸਿੰਘ ਜਥੇਬੰਦੀਆਂ ਲਗਾਤਾਰ ਇਸ ਚੀਜ਼ ਨੂੰ ਲੈ ਕੇ ਵਿਰੋਧ ਕਰ ਰਹੀਆਂ ਨੇ ਕਿ Gay Prade ਨਹੀਂ ਹੋਣੀ ਚਾਹੀਦੀ ਹੈ। ਤਾਂ ਇਸ ਪਰੇਡ ਨੂੰ ਲੈ ਕੇ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਇਸ ਪਰੇਡ ਨੂੰ ਰੱਦ ਕਰਵਾ ਦਿੱਤਾ ਗਿਆ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਹੁਣ Gay Prade ਨੂੰ ਰੱਦ ਕਰ ਦਿੱਤਾ ਗਿਆ ਹੈ। ਲਗਾਤਾਰ ਕਈ ਤਰੀਕੇ ਦੇ ਸਵਾਲ ਇਸ Gay Prade ਨੂੰ ਲੈ ਕੇ ਕੀਤੇ ਜਾ ਰਹੇ ਸੀ ਕਿ ਅੰਮ੍ਰਿਤਸਰ ਦੇ ਵਿੱਚ, ਪਵਿੱਤਰ ਨਗਰੀ ਦੇ ਵਿੱਚ, ਗੁਰੂ ਨਗਰੀ 'ਚ ਇਹ ਪਰੇਡ ਨਹੀਂ ਹੋਣੀ ਚਾਹੀਦੀ, ਇਸ ਤਰੀਕੇ ਦੀਆਂ ਪਿਰਤਾਂ ਗੁਰੂ ਨਗਰੀ ਦੇ ਵਿੱਚ ਨਹੀਂ ਪੈਣੀਆਂ ਚਾਹੀਦੀਆਂ। ਤਾਂ ਨਿਹੰਗ ਸਿੰਘਾਂ ਦੇ ਵੱਲੋਂ ਲਗਾਤਾਰ ਕਈ ਤਰੀਕੇ ਦੇ ਨਾਲ ਬਿਆਨ ਦੇ ਕੇ ਆਪਣੇ ਵਿਰੋਧ ਜਿਹੜਾ ਹੈ ਉਹ ਦਰਜ ਕਰਵਾਇਆ ਜਾ ਰਿਹਾ ਸੀ। ਤਾਂ ਇਸ ਸਭ ਦੇ ਦਰਮਿਆਨ ਹੁਣ ਵੱਡਾ ਫੈਸਲਾ ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਲਿਆ ਗਿਆ ਹੈ। ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ Gay Prade ਰੱਦ ਕਰ ਦਿੱਤੀ ਗਈ ਹੈ। ਜੀ ਹਾਂ, ਸਤਾਈ ਅਪ੍ਰੈਲ ਨੂੰ ਹੋਣ ਵਾਲੀ Gay Prade ਨੂੰ ਰੱਦ ਕਰ ਦਿੱਤਾ ਗਿਆ ਹੈ। ਤਾਂ ਜਿਹੜੀ ਜਗ੍ਹਾ ਲੱਭੀ ਗਈ ਸੀ ਤਾਂ ਰੋਜ਼ ਗਾਰਡਨ ਦੇ ਵਿੱਚ ਜਿਹੜਾ ਇਹ ਪਰੇਡ ਕੀਤੀ ਜਾਣੀ ਸੀ, ਤਾਂ ਰਣਜੀਤ ਐਵਨਿਊ ਤੋਂ ਸ਼ੁਰੂ ਹੋ ਕੇ ਰੋਜ਼ ਗਾਰਡਨ ਤੱਕ ਇਹ ਪਰੇਡ ਜਿਹੜੀ ਆ ਉਹ ਜਾਣੀ ਸੀ। ਤਾਂ ਉਸ ਨੂੰ ਲੈ ਕੇ ਕਾਫੀ ਵਿਵਾਦ ਜਿਹੜਾ ਉਹ ਦੇਖਣ ਨੂੰ ਮਿਲਿਆ। ਸਤਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਹ ਪਰੇਡ ਜਿਹੜੀ ਹੈ ਸ਼ਾਮ ਦੇ ਪੰਜ ਵਜੇ ਸ਼ੁਰੂ ਹੋਣੀ ਸੀ। ਤਾਂ Gay Prade ਨੂੰ ਲੈ ਕੇ ਕਾਫੀ ਵੱਡੇ ਪੱਧਰ ਤੇ ਜਦੋਂ ਨਿਹੰਗਾਂ ਸਿੰਘਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਤਾਂ ਹੁਣ ਇਸ ਦੇ ਵਿੱਚ ਵੱਡਾ ਫੈਸਲਾ ਪ੍ਰਸ਼ਾਸਨ ਦੇ ਵੱਲੋਂ ਲਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਸਿੱਧੇ ਤੌਰ ਦੇ ਉੱਤੇ ਚੇਤਾਵਨੀਆਂ ਨਿਹੰਗ ਸਿੰਘਾਂ ਦੇ ਵੱਲੋਂ ਦਿੱਤੀਆਂ ਗਈਆਂ ਸੀ ਕਿ ਜੇਕਰ ਕਿਸੇ ਤਰੀਕੇ ਦੇ ਨਾਲ ਉੱਥੇ ਕੋਈ ਟਕਰਾਅ ਦਾ ਮਾਹੌਲ ਬਣਦਾ ਹੈ ਤਾਂ ਉਸ ਦੇ ਜ਼ਿੰਮੇਵਾਰ ਅੰਮ੍ਰਿਤਸਰ ਪ੍ਰਸ਼ਾਸਨ ਹੋਏਗਾ। ਤਾਂ ਹੁਣ ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਤਾਂ ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਹੁਣ ਜਿਹੜਾ ਹੈ Gay Prade ਉਸ ਨੂੰ ਰੱਦ ਕਰ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ Gay Prade ਪਹਿਲਾਂ ਵੀ ਹੋ ਚੁੱਕੀ ਹੈ ਅੰਮ੍ਰਿਤਸਰ ਦੇ ਵਿੱਚ। ਪਿਛਲੇ ਸਾਲ ਵੀ ਇਹ Gay Prade ਜਿਹੜੀ ਹੈ ਉਹ ਅੰਮ੍ਰਿਤਸਰ ਦੇ ਵਿੱਚ ਕਰਵਾਈ ਗਈ ਸੀ। ਇੱਕ ਯੁਵਕ ਹੈ ਜਿਸ ਦੇ ਵੱਲੋਂ ਇਹ ਆਯੋਜਨ ਜਿਹੜਾ ਨੇ ਉਹ ਕਰਾਏ ਜਾਂਦੇ ਨੇ। ਤਾਂ ਪਿਛਲੇ ਸਾਲ ਵੀ ਵੱਡੇ ਪੱਧਰ ਦੇ ਉੱਤੇ ਇਹ Gay Prade ਹੋਈ ਸੀ, ਜਿਸ ਦੇ ਵਿੱਚ ਤਿੰਨ ਸੌ ਤੋਂ ਚਾਰ ਸੌ ਦੇ ਕਰੀਬ ਜਿਹੜਾ ਨੇ ਗੇ ਕਮਿਊਨਿਟੀ, ਐਲਜੀਬੀਟੀ ਕਮਿਊਨਿਟੀ ਦੇ ਲੋਕ ਜਿਹੜਾ ਨੇ ਉਹ ਸ਼ਾਮਿਲ ਹੋਏ ਸੀ। ਤਾਂ ਉਸ ਤੋਂ ਬਾਅਦ ਜਦੋਂ ਹੁਣ ਇਸ Gay Prade ਦਾ ਅਨਾਉਂਸਮੈਂਟ ਕੀਤਾ ਗਿਆ ਜਾਂ ਇਸ Gay Prade ਦਾ ਐਲਾਨ ਕੀਤਾ ਗਿਆ, ਤਾਂ ਉਸ ਤੋਂ ਪਹਿਲਾਂ ਹੀ ਵਿਵਾਦ ਜਿਹੜਾ ਉਹ ਸ਼ੁਰੂ ਹੋਣਾ ਸ਼ੁਰੂ ਹੋ ਗਿਆ ਸੀ। ਤਾਂ ਲਗਾਤਾਰ ਨਿਹੰਗ ਸਿੰਘ ਜਥੇਬੰਦੀਆਂ ਸਿੱਧੀਆਂ ਚੇਤਾਵਨੀਆਂ ਦਿੰਦੀਆਂ ਨਜ਼ਰ ਆਈਆਂ। ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਵੀ ਖਾਸਾ ਵਿਵਾਦਾਂ ਦੇ ਵਿੱਚ ਇਹ ਰਿਹਾ Gay Prade. ਸਭ ਤੋਂ ਪਹਿਲਾਂ ਜਿਹੜਾ ਪਰਮਜੀਤ ਸਿੰਘ ਅਕਾਲੀ ਉਹਨਾਂ ਨੇ ਇਸ ਦਾ ਵਿਰੋਧ ਕੀਤਾ ਤੇ ਉਸ ਤੋਂ ਬਾਅਦ ਅੱਜ ਮਾਨ ਸਿੰਘ ਅਕਾਲੀ ਹੋਰਾਂ ਦੇ ਵੱਲੋਂ ਸਿੱਧੀ ਚੇਤਾਵਨੀ ਦਿੱਤੀ ਗਈ ਕਿ ਮੈਂ ਕੋਈ ਅਪੀਲ ਕਰਨ ਨਹੀਂ ਆਇਆ, ਮੈਂ ਸਿੱਧੀ ਚੇਤਾਵਨੀ ਦੇਣ ਆਇਆ ਕਿ ਜੇਕਰ ਤੁਸੀਂ ਇਸ ਤਰੀਕੇ ਦੀ ਪਰੇਡ ਗੁਰੂ ਨਗਰੀ ਦੇ ਵਿੱਚ ਕੀਤੀ ਤਾਂ ਦਾ ਅੰਜਾਮ ਬੁਰਾ ਹੋਏਗਾ, ਡਾਂਗਾ ਚੱਲਣਗੀਆਂ ਤੇ ਜੇਕਰ ਇਸ ਤਰੀਕੇ ਦੀ ਕੋਈ ਸਥਿਤੀ ਬਣਦੀ ਹੈ ਤਾਂ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਜਿਸ ਦੇ ਵੱਲੋਂ ਮਨਜ਼ੂਰੀ ਦਿੱਤੀ ਜਾ ਰਹੀ ਹੈ। ਤਾਂ ਹੁਣ ਇਸ ਸਭ ਦੇ ਦਰਮਿਆਨ ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਤੇ ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਇਹ Gay Prade ਜਿਹੜੀ ਹੈ ਉਹ ਰੱਦ ਕਰਵਾ ਦਿੱਤੀ ਗਈ ਹੈ। ਤਾਂ ਇੱਕ ਵਾਰੀ ਫਿਰ ਤੋਂ ਤੁਹਾਨੂੰ ਉਹ ਚੇਤਾਵਨੀ ਵੀ ਸੁਣਾ ਦਿੰਦੇ ਹਾਂ ਜਿਸ ਦੇ ਵਿੱਚ ਮਾਨ ਸਿੰਘ ਅਕਾਲੀ ਵੱਲੋਂ ਸਿੱਧੇ ਤੌਰ ਦੇ ਉੱਤੇ ਚੇਤਾਵਨੀ ਜਿਹੜੀ ਹੈ ਉਹ Gay Prade ਨੂੰ ਲੈ ਕੇ ਦਿੱਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸੁਣਿਆ ਸੀ ਮੇਲੇ ਲੱਗਦੇ ਆ ਡੰਗਰਾਂ ਦੇ, ਕੁੱਤਿਆਂ ਦੇ, ਘੋੜਿਆਂ ਦੇ, ਹਨਾ, ਸ਼ੇਰਾਂ ਦੇ, ਪਰ ਆਹ ਨਵਾਂ ਹੀ ਕੰਮ ਹੋ ਗਿਆ ਜਿਹੜਾ ਟੈਂਪੂਆਂ ਵਾਲਾ ਵੀ ਕੰਮ ਸ਼ੁਰੂ ਹੋ ਗਿਆ, ਹਨਾ। ਅੰਮ੍ਰਿਤਸਰ ਦੀ ਧਰਤੀ ਇੱਕ ਪਾਵਨ ਧਰਤੀ ਆ। ਇਸ ਧਰਤੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦਾ ਪਾਵਨ ਸਥਾਨ ਆ। ਤੇ ਜਿਹੜਾ ਘੁੜਕਾ ਪਾਰਟੀ ਉੱਥੇ ਆ ਮੇਲਾ ਕਰਾਉਣ ਜਾ ਰਿਹਾ ਨਾ, ਜਿਹੜੇ ਵੀ ਉਹਨਾਂ ਦੇ ਪ੍ਰਬੰਧਕ ਪ੍ਰਬੰਧਕ ਆ, ਉਹਨਾਂ ਨੂੰ ਸਾਡੇ ਵੱਲੋਂ ਬਈ ਬੇਨਤੀ ਬੋਨਤੀ ਨਹੀਂ, ਸਾਡੇ ਵੱਲੋਂ ਸੱਦਾ ਖੁੱਲਾ ਸੱਦਾ ਹੀ ਆ ਵੀ ਜਾਂ ਤੇ ਡਾਂਗੋ ਡਾਂਗੀ ਆ ਜਾਓ ਤੇ ਜਾਂ ਫਿਰ ਇਕੱਠਾ ਕਰਕੇ ਤੇ ਆਪਣਾ ਰਾਹ ਪੈ ਜਾਓ।
ਬਿਲਕੁਲ ਬਿਲਕੁਲ
ਇਹ ਅੰਮ੍ਰਿਤਸਰ ਦੀ ਧਰਤੀ ਬੜੀ ਪਾਵਨ ਪਵਿੱਤਰ ਧਰਤੀ ਆ। ਇਹ ਸੂਰਬੀਰ ਬਚਨ ਕੇ ਬਲੀ ਯੋਧਿਆਂ ਨੇ ਇੱਥੇ ਸਿਰ ਵਾਰੇ ਆ ਇਸ ਧਰਤੀ ਵਾਸਤੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਣੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਨੂੰ ਆਜ਼ਾਦ ਕਰਾਉਣ ਵਾਸਤੇ ਨਾ ਜ਼ਾਲਮਾਂ ਦੇ ਸਿਰ ਲਾਏ ਤੇ ਸੰਸਾਰ ਦੇ ਲੋਕਾਂ ਨੂੰ ਦੱਸਿਆ ਵੀ ਅਸੀਂ ਉਹਦੇ ਪੋਤਿਆਂ ਜਿਹਨੇ ਸਾਨੂੰ ਮਰਨਾ ਸਿਖਾਇਆ, ਤੇ ਜਿਨ੍ਹਾਂ ਨੂੰ ਮਰਨਾ ਆਉਂਦਾ ਉਹਨਾਂ ਨੂੰ ਝੁਕਣਾ ਨਹੀਂ ਆਉਂਦਾ। ਇਹ ਕਰਕੇ ਬਾਬਾ ਦੀਪ ਸਿੰਘ ਦੇ ਵਾਰਸ ਅਜੇ ਬੈਠੇ ਆ।
ਬਿਲਕੁਲ
ਤੇ ਨਾਲੇ ਪੰਥ ਬੁੱਢਾ ਦਲ ਸਦਾ ਗੱਜਦਾ ਹੀ ਰਿਹਾ, ਇਹ ਮੁਸੀਬਤਾਂ ਦੇ ਵਿੱਚ ਗੱਜਿਆ ਵਾ। ਤੇ ਜਦੋਂ ਵੱਡੇ ਵੱਡੇ ਇੱਥੇ ਜ਼ਾਲਮ ਚੜ ਕੇ ਆਉਂਦੇ ਨੇ ਨਾ, ਇਹਨਾਂ ਦੀਆਂ ਧੌਣ ਚੋਂ ਕਿੱਲਾ ਕੱਢਦਾ। ਇਹਦੇ ਘੜੁੱਕਿਆਂ ਦੀ ਕਿਹੜੀ ਗੱਲ ਆ? ਇਹਨਾਂ ਨੂੰ ਮੈਂ ਇੱਕੋ ਗੱਲ ਕਹਿਣਾ ਵੀ ਬਈ ਬੰਦੇ ਦੇ ਪੁੱਤਾਂ ਨੂੰ ਆਪਣਾ ਮੇਲਾ ਮੂਲਾ ਜਿਹਾ ਬੰਦ ਕਰ ਦੋ, ਚੰਗੀ ਗੱਲ ਆ। ਨਹੀਂ ਤੇ ਮੈਂ ਹੋਰ ਵੀ ਜਿੰਨੇ ਆਪਣੇ ਸੱਜਣ ਭਰਾ ਮਾਨ ਸਿੰਘ ਜੀ ਜਾ ਰਿਹਾ ਨਾ ਮੰਡੀ ਦੇ ਵਿੱਚ।
ਬਿਲਕੁਲ।